ਫੌਜ 'ਚ ਨੌਕਰੀ ਕਰਦੇ ਸੀ ਬਾਬਾ ਕਰਮ ਸਿੰਘ ਮਹਾਰਾਜ ਵੀ, ਬਾਬਾ ਆਇਆ ਸਿੰਘ ਜੀ ਮਹਾਰਾਜ, ਬਾਬਾ ਅਤਰ ਸਿੰਘ, ਜਿਨ੍ਹਾਂ ਦੀ ਅਕਾਲ ਪੁਰਖ ਨੇ ਆਪ ਡਿਊਟੀ ਦਿੱਤੀ। ਬਾਬਾ ਕਰਮ ਸਿੰਘ ਦਾ ਰੂਪ ਧਾਰ ਕੇ ਡਿਊਟੀ ਤੇ ਖੜਾ ਰੱਬ, ਵਰਦੀ ਪਾਈ ਹੋਈ ਹੈ, ਬੂਟ ਪਾਏ, ਬੈਲਟ ਕੱਸੀ ਹੋਈ ਹੈ, ਹੱਥ 'ਚ ਰਫਲ ਫੜੀ ਖੜਾ। ਤੇ ਜਦੋਂ ਅਫਸਰ ਚੈੱਕ ਕਰਨ ਵਾਸਤੇ ਸਲੂਟ ਮਾਰੀ, ਉਹਦੇ ਦਸਤਖਤ ਵੀ ਕੀਤੇ ਰਜਿਸਟਰ ਉੱਤੇ, ਮੈਂ ਡਿਊਟੀ ਤੇ ਸਹੀ ਖੜਾ। ਚੈੱਕ ਕੀਤਾ ਸਿਰ ਤੋਂ ਲਾ ਕੇ, ਦਸਤਾਰ ਦੇ ਪੇਚ ਗਿਣੇ, ਵਰਦੀ ਪ੍ਰੈਸ ਦੇਖੀ, ਬੂਟ ਪਾਲਿਸ਼ ਦੇਖੇ, ਬੈਲਟ ਦੇਖੀ ਚਮਕਦੀ। ਉਹਨਾਂ ਦੀ ਡਿਊਟੀ ਅਕਾਲ ਪੁਰਖ ਨੇ ਆਪ ਦਿੱਤੀ ਸੀ। ਤੇ ਬਾਬਾ ਅਤਰ ਸਿੰਘ ਮਹਾਰਾਜ ਨੂੰ ਪੁੱਛਦੇ, ਫੌਜੀਆ ਤੇਰੀ ਕੀ ਇੱਛਾ ਹੈ, ਕੀ ਇੱਛਾ ਤੇਰੀ? ਅੱਜ ਅੱਜ ਜਿੰਨੇ ਤੁਸੀਂ ਆਏ ਹੋ ਕੋਈ ਇੱਛਾ ਲੈ ਕੇ ਆਏ ਹੋ, ਲਹਿਦਾ ਲਹਿਦਾ, ਪਰ ਅਸਲੀ ਇੱਛਾ ਕਿਸੇ ਦੀ ਹੋਣੀ ਹੈ। ਕੀ ਇੱਛਾ ਤੇਰੀ? ਕਹਿੰਦੇ ਮਹਾਰਾਜ ਗੁਰੂ ਕਾ ਸਥਾਨ ਹੋਵੇ ਤੇ ਗੁਰੂ ਘਰ ਦੀ ਸੇਵਾ ਤੇ ਸਿਮਰਨ ਬਖਸ਼ੋ ਮਹਾਰਾਜ। ਕਹਿੰਦੇ ਫਿਰ ਰੇਰੂ ਸਾਹਿਬ ਚਲੇ ਜਾਓ, ਦਸਵੇਂ ਪਾਤਸ਼ਾਹ ਦਾ ਸਥਾਨ ਹੈ।